ਜੀ ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਆਹ ਜੋ ਤੁਸੀਂ ਮੇਰੇ ਪਿੱਛੇ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਹੈਗਾ ਜੀ ਗੁਰਦੁਆਰਾ ਅੜੀਸਰ ਸਾਹਿਬ, ਜਿਸ ਦੀਆਂ ਕਿ ਵੀਡੀਓ ਅੱਜ ਕੱਲ੍ਹ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ YouTube ਦੇ ਉੱਪਰ ਚੱਲ ਰਹੀਆਂ ਨੇ। ਤੇ ਅੱਜ ਆਪਾਂ ਵੀ ਇੱਥੇ ਆਏ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਦੇ ਲਈ, ਤੇ ਆਜੋ ਕਰਾਉਂਦੇ ਹਾਂ ਤੁਹਾਨੂੰ ਦਰਸ਼ਨ ਤੇ ਨਾਲ ਦੀ ਨਾਲ ਦੱਸਾਂਗੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਬਾਰੇ। ਤੇ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਇਹ ਤੋਂ ਇਤਿਹਾਸ ਇਹ ਹੈ ਜੀ, ਜਦੋਂ ਗੁਰੂ ਸਾਹਿਬ ਇੱਥੇ ਆਏ ਸੀਗੇ ਤੇ ਗੁਰੂ ਸਾਹਿਬ ਦਾ ਜਿਹੜਾ ਘੋੜਾ ਇੱਥੇ ਅੜੀ ਪੈ ਗਿਆ ਸੀਗਾ, ਅੱਗੇ ਨਹੀਂ ਚੱਲ ਰਿਹਾ ਸੀ, ਕਿਉਂਕਿ ਇੱਥੇ ਤੁਰਕ ਮੁਸਲਮਾਨਾਂ ਦਾ ਤੰਬਾਕੂ ਦਾ ਖੇਤ ਸੀਗਾ। ਤੇ ਗੁਰੂ ਜੀ ਨੇ ਬਚਨ ਕੀਤੇ ਸੀਗੇ ਵੀ ਇਹ ਵੀ ਕਿਸੇ ਟਾਈਮ ਗੁਰੂ ਦੇ ਜਿਹੜੇ ਉਹ ਸਿੱਖ ਹੋਣਗੇ ਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਤੇ ਅੱਜ ਤੋਂ ਬਾਅਦ ਇੱਥੇ ਜਿਹੜੇ ਆ ਲੋਕਾਂ ਦੀਆਂ ਮਨੋਕਾਮਨਾ ਸੁੱਖਾਂ ਜਿਹੜੀਆਂ ਉਹ ਪੂਰੀਆਂ ਹੋਣਗੀਆਂ। ਇਸੇ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਲੋਕ ਬਹੁਤ ਗਿਣਤੀ ਦੇ ਵਿੱਚ ਆਪਣੀਆਂ ਸੁੱਖਾਂ ਮਨੋਕਾਮਨਾ ਪੂਰੀਆਂ ਕਰਨ ਲਈ ਇੱਥੇ ਅਰਦਾਸ ਬੇਨਤੀਆਂ ਜਿਹੜੀਆਂ ਲੈ ਕੇ ਆ ਰਹੇ ਨੇ। ਤੇ ਅਸੀਂ ਥੋੜ੍ਹਾ ਜਲਦੀ ਆਏ ਆ, ਟਾਈਮ ਆ ਜਿਹੜਾ ਉਹ ਤਕਰੀਬਨ ਸਵਾ ਕੁ ਸੱਤ ਵਜੇ ਆ, ਤਾਂ ਕਰਕੇ ਹਜੇ ਰਸ਼ ਘੱਟ ਆ। ਦਿਨ ਦੇ ਟਾਈਮ ਦੇ ਵਿੱਚ ਸੰਗਤ ਬਹੁਤ ਜ਼ਿਆਦਾ ਆਉਂਦੀ ਆ, ਹਾਲੇ ਤਾਂ ਸੰਗਤ ਬਹੁਤ ਘੱਟ ਆ, ਹੁਣ ਸੰਗਤ ਆਉਣੀ ਸ਼ੁਰੂ ਹੋ ਗਈ ਆ। ਤੇ ਆਹ ਜਿਹੜੀ ਜਗ੍ਹਾ ਤੁਸੀਂ ਦੇਖ ਰਹੇ ਹੋ, ਇੱਥੇ ਬਹੁਤ ਜ਼ਿਆਦਾ ਇਕੱਠ ਹੋ ਜਾਂਦਾ, ਬਹੁਤ ਵੱਡੀ ਗਿਣਤੀ ਦੇ ਵਿੱਚ ਲਾਈਨਾਂ ਲੱਗ ਜਾਂਦੀਆਂ ਨੇ ਮੱਥਾ ਟੇਕਣ ਦੇ ਲਈ। ਤੇ ਅੱਜ ਤਾਂ ਰਸ਼ ਬਹੁਤ ਘੱਟ ਆ ਕਿਉਂਕਿ ਅਸੀਂ ਬਹੁਤ ਜ਼ਿਆਦਾ ਜਲਦੀ ਆ ਗਏ ਆ। ਤੇ ਆਜੋ ਆਪਾਂ ਚੱਲਦੇ ਆ ਦਰਬਾਰ ਸਾਹਿਬ ਦੇ ਅੰਦਰ ਤੇ ਤੁਹਾਨੂੰ ਕਰਾਉਂਦੇ ਆ ਗੁਰੂ ਘਰ ਦੇ ਦਰਬਾਰ ਸਾਹਿਬ ਦੇ ਅੰਦਰੋਂ ਦਰਸ਼ਨ। ਦਰਬਾਰ ਸਾਹਿਬ ਦੇ ਅੱਗੇ ਜਿਸ ਤਰ੍ਹਾਂ ਹਰ ਗੁਰੂ ਘਰ ਵਿੱਚ ਹੁੰਦਾ, ਉਸੇ ਤਰ੍ਹਾਂ ਇੱਥੇ ਵੀ ਜਿਹੜਾ ਹੁਕਮਨਾਮਾ ਡੇਲੀ ਦਾ ਆਉਂਦਾ ਆ। ਆਹ ਦਰਬਾਰ ਸਾਹਿਬ ਆ ਸੰਗਤ ਜੀ, ਕਰੋ ਜੀ ਦਰਸ਼ਨ। ਤੇ ਆਹ ਦੇਖ ਲਓ ਰਸ਼ ਵਧਣ ਲੱਗ ਗਿਆ ਤੇ ਇੱਥੇ ਸੰਗਤ ਆਉਂਦੀ ਆ ਦਰਸ਼ਨ ਕਰਨ ਦੇ ਲਈ। ਆਹ ਸਾਰੀ ਸੰਗਤ ਗੁਰੂ ਮਹਾਰਾਜ ਦੇ ਹਾਜ਼ਰੀਆਂ ਭਰਨ ਲਈ ਆ। ਤੇ ਅੰਦਰ ਦਰਬਾਰ ਸਾਹਿਬ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਮੱਥਾ ਟੇਕ ਲਿਆ ਤੇ ਨਤਮਸਤਕ ਹੋ ਗਏ, ਦਰਸ਼ਨ ਹੋ ਗਏ ਗੁਰੂ ਮਹਾਰਾਜ ਦੇ। ਤੇ ਇਸ ਤੋਂ ਬਾਅਦ ਜਿਸ ਕਿਸੇ ਨੇ ਵੀ ਬੈਠ ਕੇ ਪਾਠ ਕਰਨਾ ਜਾਂ ਚੌਂਕੀ ਭਰਨੀ ਆ, ਉਹ ਇੱਥੇ ਬੈਠ ਜਾਂਦਾ ਆ। ਤੇ ਬਾਕੀ ਸੰਗਤ ਆ ਗੇਟ ਰਾਹੀਂ ਬਾਹਰ ਚਲੀ ਜਾਂਦੀ ਆ। ਅੰਦਰ ਦਰਸ਼ਨ ਕਰਨ ਤੋਂ ਬਾਅਦ ਜੀ ਆਪਾਂ ਇੱਧਰ ਸਰੋਵਰ ਵੱਲ ਆ ਗਏ ਆ। ਜਿਹੜੀ ਇੱਥੇ ਇਮਾਰਤ ਦੀ ਉਸਾਰੀ ਚੱਲ ਰਹੀ ਆ, ਸੇਵਾ ਚੱਲ ਰਹੀ ਆ। ਤੇ ਆ ਦਰਬਾਰ ਸਾਹਿਬ ਤੋਂ ਬਾਹਰ ਨਿਕਲ ਕੇ ਇੱਥੇ ਨਾਲ ਹੀ ਸਰੋਵਰ ਬਣਿਆ ਹੋਇਆ ਤੇ ਇੱਥੇ ਸੰਗਤਾਂ ਮਤਲਬ ਮੱਥਾ ਟੇਕਣ ਤੋਂ ਬਾਅਦ ਜਿਹੜਾ ਇੱਥੇ ਇਸ਼ਨਾਨ ਕਰਦੀਆਂ ਨੇ। ਬਾਕੀ ਗੁਰੂ ਘਰਾਂ ਦੇ ਵਿੱਚ ਇਹ ਹੁੰਦਾ ਹੈ ਕਿ ਪਹਿਲਾਂ ਤੁਸੀਂ ਸਰੋਵਰ ਤੇ ਜਾਂਦੇ ਹੋ, ਇਸ਼ਨਾਨ ਕਰਦੇ ਹੋ ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਜਾਂਦੇ ਹੋ। ਪਰ ਇੱਥੇ ਪਤਾ ਨਹੀਂ ਕੀ ਸਿਸਟਮ ਆ, ਜਿੱਦਾਂ ਸਾਰੀ ਸੰਗਤ ਇਦਾਂ ਹੀ ਕਰਦੀ ਆ, ਪਹਿਲਾਂ ਮੱਥਾ ਟੇਕਦੇ ਆ ਤੇ ਬਾਅਦ ਚੋਂ ਮੱਥਾ ਟੇਕਣ ਤੋਂ ਬਾਅਦ ਆ ਕੇ ਸਰੋਵਰ 'ਚ ਇਸ਼ਨਾਨ ਕਰਦੇ ਆ। ਪੰਜ ਇਸ਼ਨਾਨਾ ਕਰ ਲਿਆ ਜੀ ਤੇ ਹੁਣ ਆਪਾਂ ਇੱਧਰ ਪ੍ਰਸ਼ਾਦ ਮਿਲ ਰਿਹਾ ਤੇ ਇੱਥੋਂ ਪ੍ਰਸ਼ਾਦ ਲੈ ਕੇ ਬੈਠ ਕੇ ਛਕਣ ਤੋਂ ਬਾਅਦ ਫਿਰ ਆਪਾਂ ਅੱਗੇ ਇੱਧਰ ਵਾਲੀ ਸਾਈਡ ਜਾਵਾਂਗੇ। ਉੱਧਰ ਇੱਕ ਸਾਈਡ ਤੇ ਜਿਹੜਾ ਲੱਡੂਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ, ਉਹ ਲੈ ਕੇ ਫਿਰ ਆਪਾਂ ਲੰਗਰ ਦੇ ਵਿੱਚ ਲੰਗਰ ਛਕਾਂਗੇ, ਨਾਲੇ ਸੇਵਾ ਕਰਾਂਗੇ।
ਆਹ ਨਵੇਂ ਲੰਗਰ ਹਾਲ ਦੀ ਇੱਧਰ ਉਸਾਰੀ ਹੋ ਰਹੀ ਹੈ ਜੀ, ਇੱਧਰ ਆਪਣੇ ਸਰੋਵਰ ਦੇ ਨਾਲ ਹੀ। ਤੇ ਇਹਦੀ ਬੈਕ ਸਾਈਡ ਤੇ ਪੁਰਾਣਾ ਲੰਗਰ ਹਾਲ ਆ ਤੇ ਆਹ ਅੱਗੇ ਜਿਹੜਾ ਫਰੰਟ ਇਹਦਾ ਚੇਂਜ ਕੀਤਾ ਜਾ ਰਿਹਾ। ਇੱਧਰ ਸੰਗਤਾਂ ਦੇ ਜਲ ਛਕਣ ਦੇ ਲਈ ਬਣਿਆ ਹੋਇਆ। ਤੇ ਇੱਥੇ ਲੋਕ ਜੋ ਵੀ ਲੈ ਕੇ ਆਉਂਦੇ ਆ ਘਰੋਂ, ਸਿੱਧਾ ਪੱਤਾ, ਜਿੱਦਾਂ ਆਟਾ ਕਿਸੇ ਨੇ ਦਾਨ ਕਰਨਾ, ਦੁੱਧ, ਘਿਓ, ਚੀਨੀ, ਜੋ ਵੀ ਚੀਜ਼, ਦਾਲਾਂ ਕੁਛ ਵੀ ਕਰਨੀਆਂ, ਉਹ ਇੱਥੇ ਕੀਤੀਆਂ ਜਾਂਦੀਆਂ ਲੰਗਰ ਹਾਲ ਦੇ ਸਾਹਮਣੇ। ਤੇ ਉਸ ਤੋਂ ਬਾਅਦ ਹੁਣ ਆਪਾਂ ਚੱਲੇ ਆ ਜੀ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਕਮਰਾ ਆ ਇੱਥੇ, ਤੇ ਇੱਥੇ ਲੱਡੂਆਂ ਦਾ ਪ੍ਰਸ਼ਾਦ ਦਿੱਤਾ ਜਾਂਦਾ। ਤੇ ਇੱਥੇ ਜਿਹੜੇ ਸੰਗਤਾਂ ਡੱਬੇ ਚੜਾਉਂਦੇ ਆ, ਉਹ ਸਾਰੇ ਡੱਬੇ ਇੱਥੇ ਲਿਆਂਦੇ ਜਾਂਦੇ ਆ ਅੰਦਰ, ਤੇ ਇੱਥੇ ਲੱਡੂਆਂ ਦਾ ਪ੍ਰਸ਼ਾਦ ਆ ਜਿਹੜਾ ਉਹ ਦਿੱਤਾ ਜਾਂਦਾ। ਪ੍ਰਸ਼ਾਦ ਲੈ ਲਿਆ ਜੀ ਲੱਡੂਆਂ ਦਾ, ਤੇ ਲੰਗਰ ਹਜੇ ਚੱਲਿਆ ਨਹੀਂ ਹੈਗਾ। ਤਕਰੀਬਨ ਅੱਠ ਵਜੇ ਤੋਂ ਬਾਅਦ ਆ ਜਿਹੜਾ ਲੰਗਰ ਸ਼ੁਰੂ ਕੀਤਾ ਜਾਂਦਾ, ਤੇ ਚਾਹ ਦਾ ਲੰਗਰ ਚੱਲ ਰਿਹਾ ਅੰਦਰ। ਦੇਖੋ ਜੀ, ਇਹ ਨਵਾਂ ਲੰਗਰ ਹਾਲ ਜਿਹੜਾ ਅੰਦਰੋਂ ਬਣਾਇਆ ਗਿਆ, ਇੱਥੇ ਚਾਹ ਦਾ ਲੰਗਰ ਚੱਲ ਰਿਹਾ। ਤੇ ਇਹਦੇ ਨਾਲ ਹੀ ਇੱਥੇ ਆ ਜਿਹੜਾ ਆਪਣੇ ਦੂਜਾ ਪ੍ਰਸ਼ਾਦਾ ਛਕਾਇਆ ਜਾਂਦਾ, ਤੇ ਲੰਗਰ ਦੀ ਤਿਆਰੀ ਹੋ ਰਹੀ ਆ। ਦੇਖੋ ਤੁਸੀਂ, ਮੈਟ ਵਗੈਰਾ ਵਿਛ ਰਹੇ ਨੇ, ਤੇ ਉਧਰ ਜਿੱਥੇ ਬਾਬਾ ਜੀ ਬੈਠੇ ਦੇਖ ਰਹੇ ਨੇ, ਉਧਰ ਵਾਲੀ ਸਾਈਡ ਆ ਜਿਹੜਾ ਲੰਗਰ ਤਿਆਰ ਕੀਤਾ ਜਾਂਦਾ। ਆਜੋ ਮੈਂ ਤੁਹਾਨੂੰ ਦਿਖਾਉਣਾ ਨਾਲ ਦੀ ਨਾਲ। ਤੇ ਇੱਥੇ ਬੈਠ ਕੇ ਸੰਗਤ ਆ ਜਿਹੜੀ ਪੰਗਤਾਂ ਦੇ ਵਿੱਚ ਲੰਗਰ ਛਕਦੀ ਆ। ਆਹ ਦੇਖੋ ਜੀ, ਇੱਧਰ ਆ ਜਿਹੜੀ ਉਹ ਗੁਰੂ ਘਰ ਦੀ ਕਿਚਨ ਆ, ਤੇ ਲੰਗਰ ਇੱਥੇ ਤਿਆਰ ਕੀਤਾ ਜਾਂਦਾ। ਤੇ ਆਹ ਦੇਖੋ ਜੀ, ਮਸ਼ੀਨ ਨਾਲ ਦੀ ਨਾਲ ਆਟਾ ਗੁੰਨਦੀ ਆ, ਨਾਲ ਦੀ ਨਾਲ ਆਟਾ ਗੁੰਨਦੀ ਆ, ਤੇ ਨਾਲ ਦੀ ਨਾਲ ਆ ਜਿਹੜੀਆਂ ਰੋਟੀਆਂ ਲਾ ਰਹੀ ਆ, ਬਣ ਕੇ ਰੋਟੀਆਂ ਜਾ ਰਹੀਆਂ ਨੇ। ਆਹ ਦੇਖੋ, ਇੱਕੋ ਮਸ਼ੀਨ ਦੇ ਵਿੱਚ ਉੱਧਰ ਆਟਾ ਗੁੰਨਿਆ ਜਾ ਰਿਹਾ ਤੇ ਇੱਧਰ ਰੋਟੀਆਂ ਬਣ ਰਹੀਆਂ ਨੇ, ਤੇ ਨਾਲ ਦੀ ਨਾਲ ਆ ਜਿਹੜਾ ਉਹ ਸੇਕਾ ਦਿੱਤਾ ਜਾ ਰਿਹਾ ਰੋਟੀਆਂ ਨੂੰ। ਇਸੇ ਤਰ੍ਹਾਂ ਸਾਹਮਣੇ ਤੁਸੀਂ ਦੇਖ ਰਹੇ ਹੋ ਦਾਲਾਂ ਸਬਜ਼ੀਆਂ ਤਿਆਰ ਹੋ ਰਹੀਆਂ ਨੇ। ਉਸ ਤੋਂ ਬਾਅਦ ਜੀ ਫਿਰ ਆਪਾਂ ਲੰਗਰ ਛਕਣ ਦੇ ਲੰਗਰ ਹਾਲ 'ਚ ਆ ਗਏ। ਲੰਗਰ ਤਿਆਰ ਹੋ ਗਿਆ ਸੀ ਪ੍ਰਸ਼ਾਦਾ, ਤੇ ਆਪਾਂ ਬਰਤਨ ਲੈ ਕੇ ਪੰਗਤ ਦੇ ਵਿੱਚ ਬੈਠ ਕੇ ਫਿਰ ਇੱਥੇ ਲੰਗਰ ਛਕਿਆ। ਪਹਿਲਾਂ ਹਰ ਇੱਕ ਬੰਦੇ ਦੀ ਅਲੱਗ ਤੋਂ ਅਰਦਾਸ ਹੁੰਦੀ ਸੀ, ਫਿਰ ਇੱਥੇ ਕਮੇਟੀ ਵੱਲੋਂ ਜਿਹੜਾ ਇਹ ਫੈਸਲਾ ਲਿਆ ਗਿਆ, ਸੰਗਤ ਵਧਣ ਲੱਗੀ ਤੇ ਹਰ ਇੱਕ ਨੂੰ ਬੇਨਤੀ ਕੀਤੀ ਗਈ ਕਿ ਆਪੋ ਆਪਣੀ ਅਰਦਾਸ ਕਰੋ, ਸਾਰਿਆਂ ਦੀ ਇੱਕ ਹੀ ਅਰਦਾਸ ਬਾਅਦ ਦੇ ਵਿੱਚ ਹੋ ਜਾਏਗੀ। ਇਹ ਉਹੀ ਅਰਦਾਸ ਹੋ ਰਹੀ ਆ। ਮੱਥਾ ਟੇਕ ਕੇ ਵਾਪਸ ਆ ਗਏ ਜੀ ਤੇ ਗੁਰਦੁਆਰਾ ਸਾਹਿਬ ਚੋਂ ਬਾਹਰ ਨਿਕਲਿਆ, ਤੇ ਮੈਂ ਤੁਹਾਨੂੰ ਇੱਕ ਜ਼ਰੂਰੀ ਗੱਲ ਦੱਸਦਾ ਆ, ਤੇ ਆਜੋ ਨਾਲ ਦੀ ਨਾਲ ਤੁਹਾਨੂੰ ਦਰਸ਼ਨ ਵੀ ਕਰਾਉਣਾ ਆ। ਜਿਸ ਕਿਸੇ ਨੇ ਪਹਿਲੀ ਵਾਰ ਆਉਣਾ ਜਾਂ ਕਿਸੇ ਨੂੰ ਨਹੀਂ ਪਤਾ, ਬਹੁਤਿਆਂ ਨੂੰ ਨਹੀਂ ਪਤਾ ਹੁੰਦਾ, ਮੈਂ ਦੱਸਦਾ ਕਿ ਇੱਥੇ ਇੱਕ ਜਿਹੜੀ ਇਹ ਬਾਹਰ ਜਗ੍ਹਾ ਬਣੀ ਹੋਈ ਆ, ਮੈਂ ਤੁਹਾਨੂੰ ਨਾਲ ਦੀ ਨਾਲ ਦਰਸ਼ਨ ਵੀ ਕਰਾਉਣਾ, ਆਜੋ। ਕਿਹਾ ਜਾਂਦਾ ਵੀ ਜਿਹੜੀ ਆਪਾਂ ਇੱਥੇ ਸੁੱਖ ਸੁੱਖਦੇ ਆ ਜਾਂ ਮਨੋਕਾਮਨਾ ਲੈ ਕੇ ਆਉਂਦੇ ਆ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ, ਉਹ ਉਸ ਨੂੰ ਪੂਰਾ ਕਰਨ ਦੇ ਲਈ ਮਤਲਬ ਜਾਂ ਉਹਦੇ ਪੂਰਾ ਹੋਣ ਦੇ ਲਈ ਇਸ ਜਗ੍ਹਾ 'ਤੇ ਮੱਥਾ ਟੇਕਣਾ ਬਹੁਤ ਜ਼ਰੂਰੀ ਆ। ਕਹਿੰਦੇ ਜੇ ਤੁਹਾਡੀ ਸੁੱਖ, ਜਿਵੇਂ ਇੱਥੇ ਕਿਹਾ ਜਾਂਦਾ, ਲੋਕਾਂ ਤੋਂ ਸੁਣਦੇ ਆ ਵੀ ਉਹ ਤਾਂ ਹੀ ਪੂਰੀ ਹੁੰਦੀ ਆ ਜੇਕਰ ਤੁਸੀਂ ਇਸ ਜਗ੍ਹਾ 'ਤੇ ਮੱਥਾ ਟੇਕਦੇ ਹੋ।
ਇਹ ਜਿਹੜੀ ਜਗ੍ਹਾ ਬਣੀ ਆ, ਇਹ ਸ਼੍ਰੀਮਾਨ ਬਾਬਾ ਭਗਤ ਜੀ ਦੀ ਆ। ਮੈਂ ਤੁਹਾਨੂੰ ਅੰਦਰ ਦਿਖਾ ਦੇਣਾ, ਦਰਸ਼ਨ ਵੀ ਕਰਾ ਦੇਣਾ। ਫੋਟੋ ਲੱਗੀ ਆ ਬਾਬਾ ਜੀ ਦੀ ਤੇ ਇੱਥੇ ਮੱਥਾ ਟੇਕਣਾ ਬਹੁਤ ਜ਼ਰੂਰੀ ਆ ਜੀ। ਸੰਗਤ ਜੀ, ਹੁਣ ਆਪਾਂ ਪਹੁੰਚੇ ਆ ਜੀ ਗੁਰਦੁਆਰਾ ਸੋਹੀਆਣਾ ਸਾਹਿਬ, ਜੋ ਕਿ ਅੜੀਸਰ ਗੁਰਦੁਆਰਾ ਸਾਹਿਬ ਤੋਂ ਤਿੰਨ ਕੁ ਕਿਲੋਮੀਟਰ ਆ। ਇੱਥੇ ਗੁਰੂ ਸਾਹਿਬ ਆਏ ਸੀ ਤੇ ਇੱਥੇ ਗੁਰੂ ਸਾਹਿਬ ਇੱਕ ਦਰਖਤ ਦੇ ਥੱਲੇ, ਬੋਹੜ ਦੇ ਥੱਲੇ ਬਿਰਾਜੇ ਸੀਗੇ ਤੇ ਜਦੋਂ ਸੰਗਤ ਨੂੰ ਪਤਾ ਲੱਗਿਆ ਤਾਂ ਸੰਗਤ ਇੱਥੇ ਉਹਨਾਂ ਦੀ ਸੇਵਾ ਲਈ ਪਹੁੰਚੀ ਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਪਿੰਡ ਵਿੱਚ ਇੱਕ ਜਾਨਲੇਵਾ ਬਿਮਾਰੀ ਆ ਫੈਲੀ ਹੋਈ ਹੈ ਤੇ ਸਾਨੂੰ ਉਸ ਤੋਂ ਛੁਟਕਾਰਾ ਪਵਾਓ। ਸੰਗਤ ਵਿੱਚ ਇੱਕ ਵਿਅਕਤੀ ਨੇ ਸ਼ਰਨ ਲਈ ਸੀ ਜਿਸ ਨੂੰ ਕਿ ਇਹ ਬਿਮਾਰੀ ਲੱਗੀ ਹੋਈ ਸੀ, ਤਾਂ ਗੁਰੂ ਜੀ ਨੇ ਕਿਹਾ ਕਿ ਉੱਥੇ ਇੱਕ ਨਾਲ ਹੀ ਛੱਪੜ ਸੀ। ਗੁਰੂ ਜੀ ਨੇ ਕਿਹਾ ਕਿ ਇਸ ਛੱਪੜ ਵਿੱਚ ਇਸ਼ਨਾਨ ਕਰੋ ਤੇ ਕਰਨ ਨਾਲ ਤੁਹਾਡੀ ਬਿਮਾਰੀ ਟੁੱਟ ਜਾਵੇਗੀ। ਪਰ ਇਹ ਉੱਥੇ ਹੀ ਨੇੜੇ ਖੱਲਾਂ ਰੰਗਣ ਦਾ ਜਿਹੜਾ ਉਹ ਕੰਮ ਹੁੰਦਾ ਸੀ ਤੇ ਉਸਦਾ ਪਾਣੀ ਜਿਹੜਾ ਛੱਪੜ ਵਿੱਚ ਪੈਂਦਾ ਸੀ, ਜਿਸ ਕਰਕੇ ਹ ਕੋਈ ਵੀ ਵਿਅਕਤੀ ਜਿਹੜਾ ਉੱਥੇ ਇਸ਼ਨਾਨ ਕਰਨ ਤੋਂ ਝਿਜਕਦਾ ਸੀ। ਸੋ ਸਭ ਤੋਂ ਪਹਿਲਾਂ ਫਿਰ ਗੁਰੂ ਜੀ ਨੇ ਸਣੇ ਵਸਤਰ ਉਸ ਸਰੋਵਰ ਵਿੱਚ ਇਸ਼ਨਾਨ ਕੀਤਾ ਤੇ ਉਸ ਉਸ ਤੋਂ ਬਾਅਦ ਸਾਰੀ ਸੰਗਤ ਨੇ ਉਸ ਵਿੱਚ ਇਸ਼ਨਾਨ ਕੀਤਾ ਤੇ ਬਿਮਾਰੀ ਹੈ ਜਿਹੜੀ ਜੜ੍ਹ ਤੋਂ ਖਤਮ ਹੋ ਗਈ। ਹਾਂਜੀ, ਇੱਧਰ ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਵਿੱਚ ਐਂਟਰ ਕਰਦੇ ਹਾਂ, ਇੱਥੇ ਸਭ ਤੋਂ ਪਹਿਲਾਂ ਇੱਕ ਕਰੀਰ ਦਾ ਜਿਹੜਾ ਉਹ ਦਰਖਤ ਆਉਂਦਾ ਹੈ। ਇਹ ਉਹ ਕਰੀਰ ਆ ਜਿੱਥੇ ਗੁਰੂ ਤੇਗ ਬਹਾਦਰ ਜੀ ਮਾਲਵੇ ਦੀ ਫੇਰੀ ਦੌਰਾਨ ਆਏ ਸੀ ਤੇ ਇਸ ਕਰੀਰ ਨਾਲ ਉਹਨਾਂ ਨੇ ਆਪਣਾ ਘੋੜਾ ਬੰਨਿਆ ਸੀ ਤੇ ਇੱਥੇ ਦੁਪਹਿਰ ਕੱਟੀ ਸੀਗੀ। ਇਸ ਗੁਰੂ ਘਰ ਦੇ ਬਾਹਰ ਆ ਜਿਹੜੀ ਉਹ ਕਰੀਰ ਦਾ ਦਰਖਤ ਅੱਜ ਵੀ ਮੌਜੂਦ ਆ। ਆਜੋ ਪਹਿਲਾਂ ਆਪਾਂ ਚੱਲਦੇ ਆਂ ਅੰਦਰ, ਮੱਥਾ ਟੇਕਦੇ ਆਂ ਦਰਬਾਰ ਸਾਹਿਬ ਦੇ ਵਿੱਚ ਤੇ ਫਿਰ ਤੁਹਾਨੂੰ ਉਸੇ ਸਰੋਵਰ ਦੇ ਆਪਾਂ ਦਰਸ਼ਨ ਕਰਾਵਾਂਗੇ।
ਅਰਦਾਸ ਕਰਵਾਉਣੀ ਹੈ ਤੇ ਉਹ ਸਾਡੇ ਭਾਈ ਅਰਦਾਸਾਂ ਕਰਵਾਉਂਦੇ ਨੇ, ਬੇਨਤੀਆਂ ਕਰਵਾਉਂਦੇ ਨੇ, ਉਹਨਾਂ ਕੋਲੇ ਆਪਣੇ ਨਾਮ ਲਿਖਾ ਸਕਦੇ ਹੋ।
ਕਰੋ ਜੀ ਦਰਸ਼ਨ ਦਰਬਾਰ ਸਾਹਿਬ ਦੇ ਅੰਦਰ, ਗੁਰਦੁਆਰਾ ਸੋਹੀਆਣਾ ਸਾਹਿਬ ਆ ਜੀ ਇਹ, ਤੇ ਇੱਥੋਂ ਦਾ ਇਤਿਹਾਸ ਤੁਹਾਨੂੰ ਆਪਾਂ ਪਹਿਲਾਂ ਹੀ ਦੱਸਤਾ।
ਮੈਂ ਸਤਿਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰਦਾ, ਨਾਲੋਂ ਨਾਲ ਸੰਗਤਾਂ ਦੀਆਂ ਅਰਦਾਸਾਂ, ਮਨੋਕਾਮਨਾਵਾਂ, ਭਾਵਨਾਵਾਂ ਪੂਰੀਆਂ ਕਰਨ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ।
ਆਹ ਉਹ ਸਰੋਵਰ ਆ ਜੀ, ਦਰਬਾਰ ਸਾਹਿਬ ਦੇ ਬਿਲਕੁਲ ਨਾਲ ਬਣਿਆ ਹੋਇਆ। ਇਹ ਹੁਣ ਮਤਲਬ ਇਹ ਉਹੀ ਸਰੋਵਰ ਆ ਜਿੱਥੇ ਗੁਰੂ ਸਾਹਿਬ ਨੇ ਛੱਪੜ ਦੇ ਵਿੱਚ ਲੋਕਾਂ ਨੂੰ ਇਸ਼ਨਾਨ ਕਰਨ ਲਈ ਕਿਹਾ ਸੀ ਤੇ ਬਚਨ ਕੀਤੇ ਸੀ ਕਿ ਇੱਥੇ ਸਾਰੀਆਂ ਬਿਮਾਰੀਆਂ ਜਿਹੜੀਆਂ ਉਹ ਕੱਟੀਆਂ ਜਾਣਗੀਆਂ, ਤੇ ਉਹ ਛੱਪੜ ਦੀ ਜਗ੍ਹਾ ਇੱਕ ਸੁੰਦਰ ਜਿਹੜਾ ਉਹ ਸਰੋਵਰ ਬਣਾ ਦਿੱਤਾ ਗਿਆ। ਹੁਣ ਸੰਗਤਾਂ ਇੱਥੇ ਆ ਕੇ ਇਸ਼ਨਾਨ ਕਰਦੀਆਂ ਨੇ ਤੇ ਉਹਨਾਂ ਦੇ ਦੁੱਖ, ਬਿਮਾਰੀਆਂ, ਠਮਾਰੀਆਂ ਸਭ ਦੂਰ ਹੁੰਦੀਆਂ ਨੇ।